ਹਾਂਜੀ ਸਾਥੀਓ, ਮੈਂ ਤੁਹਾਡੀ ਆਪਣੀ Harpreet kaur dhuri ਵੱਲੋਂ ਸਤਿ ਸ਼੍ਰੀ ਅਕਾਲ। ਸੋ ਅੱਜ ਮੇਰਾ ਸਾਗ ਖਾਣ ਦਾ ਬਹੁਤ ਦਿਲ ਕਰ ਰਿਹਾ ਸੀ। ਮੈਂ ਸਵੇਰੇ ਸਵੇਰੇ ਪਹਿਲਾਂ ਸਾਗ ਤੋੜ ਕੇ ਲਿਆਈ ਖੇਤੋਂ, ਉਦੋਂ ਬਾਅਦ ਦੇ ਵਿੱਚ ਘਰੇ ਆ ਕੇ ਸਵਾਰਿਆ, ਸਵਾਰ ਕੇ ਚੀਰਿਆ, ਚੀਰ ਕੇ ਚੁੱਲ੍ਹੇ 'ਤੇ ਧਰਿਆ ਸਾਗ ਅਤੇ ਫਿਰ ਮੈਨੇ ਆਲਣ ਪਾ ਕੇ ਸਾਗ ਹੱਥਾਂ ਨਾਲ ਘੋਟਿਆ, ਘੋਟਣੇ ਨਾਲ ਪੂਰਾ ਜ਼ੋਰ ਲਾ ਕੇ, ਜਿੰਨਾ ਜ਼ੋਰ ਲੱਗਿਆ। ਅਤੇ ਅੱਜ ਕੱਲ੍ਹ ਗ੍ਰੈਂਡਰ ਨਾਲ ਬਹੁਤ ਜ਼ਿਆਦਾ ਸਾਗ ਨੂੰ ਘੋਟਦੀਆਂ ਨੇ ਬੀਬੀਆਂ ਭੈਣਾਂ ਅਤੇ ਹੱਥਾਂ ਨਾਲ ਘੱਟ ਘੋਟਣ ਲੱਗ ਗਈਆਂ ਸਾਗ, ਪਰ ਹੱਥਾਂ ਨਾਲ ਸਾਗ ਘੋਟਿਆ ਹੋਇਆ ਉਹਦਾ ਅਲੱਗ ਹੀ ਟੇਸਟ ਹੋਊਗਾ, ਵੱਖਰਾ ਹੀ ਸਵਾਦ ਹੋਊਗਾ ਸਾਗ ਦਾ। ਅਤੇ ਸਾਗ ਮੈਨੂੰ ਬਹੁਤ ਵਧੀਆ ਲੱਗਦਾ, ਸਾਗ ਖਾਣ ਦੀ ਮੈਂ ਬਹੁਤ ਸ਼ੌਕੀਨ ਆ। ਅਤੇ ਉਦੋਂ ਬਾਅਦ ਦੇ ਵਿੱਚ ਬਣਾ ਕੇ ਵਧੀਆ ਖਾਧਾ, ਬਹੁਤ ਵਧੀਆ ਬਣਿਆ, ਖਾਣ 'ਚ ਵੀ ਬਹੁਤ ਵਧੀਆ ਟੇਸਟ ਆ ਰਿਹਾ ਸੀ ਸਾਗ ਦਾ। ਅਤੇ ਕਿਸ ਕਿਸ ਨੂੰ ਸਾਗ ਪਸੰਦ ਆ ਖਾਣ ਦੇ ਵਿੱਚ, ਜ਼ਰੂਰ ਦੱਸਿਓ ਸਾਥੀਓ। ਮੈਂ ਤੁਹਾਡੀ ਆਪਣੀ Harpreet kaur dhuri, ਸਤਿ ਸ਼੍ਰੀ।